ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਨੇ, ਜੋ ਕੁਝ ਅਸੀਂ ਦੇਖਦੇ ਹਾਂ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਮੈਕਾਲਫ ਜਿਸ ਨੇ ਇੱਕ ਗੱਲ ਲਿਖੀ ਸੀ ਕਿ ਹੇ ਗੁਰੂ ਕਲਗੀਧਰ ਪਾਤਸ਼ਾਹ, ਜੇ ਤੂੰ ਆਪਣੇ ਚਾਰੋਂ ਸਰਬੰਸ ਵਾਰਨਾ ਸੀ, ਚਾਰੋਂ ਲਾਲ ਵਾਰਨੇ ਸਨ, ਤੇ ਜ਼ਰੂਰੀ ਸੀ ਕਿ ਇਹਨਾਂ ਅਕਿਰਤ ਘਨਾਂ ਦੇ ਦੇਸ਼ ਦੇ ਵਿੱਚ ਹੀ ਜਨਮ ਲੈਣਾ ਸੀ? ਕਿਸੇ ਨੇ ਪੁੱਛਿਆ ਮੈਕਾਲਫ ਨੂੰ, ਪੱਛਮ ਦਾ ਵਿਦਵਾਨ ਹੋਇਆ। ਭਾਈ ਸਾਹਿਬ ਜੀ ਬੈਠੇ ਨੇ, ਮੈਂ ਗੁਸਤਾਖੀ ਦੀ ਮਾਫੀ ਚਾਹਾਂਗਾ ਕਿਉਂਕਿ ਬੱਚੀ ਨੇ ਥੋੜ੍ਹੇ ਜਿਹੇ ਅੰਦਰ ਜਜ਼ਬਾਤ ਭਰ ਦਿੱਤੇ, ਵਿਸ਼ਾ ਐਸਾ ਸੀ ਤੇ ਮੈਂ ਉਸ ਨੂੰ ਜ਼ਰੂਰ ਟੱਚ ਕਰਨਾ ਹੈ। ਤੇ ਮੈਕਾਲਫ ਨੂੰ ਕਿਸੇ ਨੇ ਪੁੱਛਿਆ ਕਿ ਤੂੰ ਇਹ ਗੱਲ ਕਿਉਂ ਕਹੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਜੇ ਤੁਸੀਂ ਆਪਣਾ ਸਰਬੰਸ ਵਾਰਨਾ ਸੀ ਤੇ ਜ਼ਰੂਰੀ ਹੈ ਇਹਨਾਂ ਅਕਿਰਤ ਘਨਾਂ ਦੇ ਦੇਸ਼ ਦੇ ਵਿੱਚ ਹੀ ਜਨਮ ਲੈਣਾ ਸੀ? ਤੇ ਮੈਕਾਲਫ ਨੇ ਜਵਾਬ ਦਿੱਤਾ, ਕਹਿਣ ਲੱਗਾ, ਮੈਂ ਇਸ ਲਈ ਇਹ ਗੱਲ ਕਹੀ ਕਿ ਗੁਰੂ ਸਾਡੇ ਈਸਾ ਮਸੀਹ ਨੂੰ ਸੂਲੀ ਤੇ ਟੰਗਿਆ ਗਿਆ ਤੇ ਸਾਰੀ ਦੁਨੀਆ ਜਿਹੜੀ ਹੈ ਈਸਾਈਅਤ ਬਣ ਚੁੱਕੀ ਹੈ, ਈਸਾਈਅਤ ਦਾ ਪ੍ਰਚਾਰ ਹੋ ਰਿਹਾ ਹੈ, ਤੇ ਸਿੱਖ ਇਤਿਹਾਸ ਦਾ ਸ਼ਾਇਦ ਕੋਈ ਪੰਨਾ ਐਸਾ ਹੋਵੇ ਜਿਹੜਾ ਕਿਸੇ ਨਾ ਕਿਸੇ ਸ਼ਹੀਦ ਦੇ ਖੂਨ ਨਾਲ ਨਾ ਲਿਬੜਿਆ ਹੋਵੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੱਤ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਦੇ ਪੰਜ ਜੀ ਸ਼ਹੀਦ ਕਰਵਾ ਦਿੱਤੇ, ਇੱਕ ਆਂਸੂ ਨਹੀਂ ਬਹਾਇਆ ਤੇ ਨਾ ਇੱਕ ਦਾ ਹੱਥੀਂ ਸੰਸਕਾਰ ਕਰ ਸਕਿਆ, ਤੇ ਫਿਰ ਵੀ ਇਹ ਫਖਰ ਨਾਲ ਇਹ ਗੱਲ ਕਹਿੰਦਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ। ਤੇ ਉਸ ਗੁਰੂ ਦੇ ਪੁੱਤਰਾਂ ਨੇ ਕੀ ਕੀਤਾ? ਅੱਜ ਗੁਰੂ ਦਾ ਇਹ ਇਤਿਹਾਸ ਦੁਨੀਆ ਤੱਕ ਤੇ ਪਹੁੰਚਾਣਾ ਤੇ ਦੂਰ ਰਿਹਾ, ਆਪਣੀ ਕੌਮ ਦੀ ਨੌਜਵਾਨ ਪਨੀਰੀ ਤੱਕ ਨਹੀਂ ਪਹੁੰਚਾ ਸਕੇ। ਤੇ ਜੇ ਇਹੀ ਗੁਰੂ ਕਲਗੀਧਰ ਪਾਤਸ਼ਾਹ ਨੇ ਕੁਰਬਾਨੀ ਕਿਧਰੇ ਸਾਡੇ ਮੁਲਕ ਦੇ ਵਿੱਚ ਆਣ ਕੇ ਕੀਤੀ ਹੁੰਦੀ, ਜੇ ਕਿਧਰੇ ਸਾਡੇ ਧਰਮ ਵਿੱਚ ਜਨਮ ਲੈ ਕੇ ਗੁਰੂ ਪਾਤਸ਼ਾਹ ਨੇ ਇਹ ਕੁਰਬਾਨੀ ਦਿੱਤੀ ਹੁੰਦੀ, ਤੇ ਅੱਜ ਸੰਸਾਰ ਦੇ ਦੁਨੀਆ ਦੇ ਬੱਚੇ ਬੱਚੇ ਦੀ ਜ਼ਬਾਨ ਦੇ ਉੱਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਦਾ ਨਾਮ ਹੋਣਾ ਸੀ, ਗੁਰੂ ਦਸ਼ਮੇਸ਼ ਪਿਤਾ ਦਾ ਨਾਮ ਹੋਣਾ ਸੀ। ਅੱਜ ਸਾਰੀ ਕਾਇਨਾਤ, ਸਾਰੀ ਦੁਨੀਆ ਜਿਹੜੀ ਹੈ, ਅੱਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਖੰਡੇ ਬਾਟੇ ਦੀ ਪੋਹਲ ਲੈ ਕੇ ਸਿੰਘ ਸੱਜੀ ਹੋਣੀ ਸੀ। ਕਹਿਣ ਲੱਗਾ, ਇਹ ਅਹਿਸਾਨ ਫਰਾਮੋਸ਼ ਦਾ ਕਿਰਤ ਘੰਟਾ ਨਹੀਂ ਤਾਂ ਹੋਰ ਕੀ ਹੈ? ਤੇ ਅਸੀਂ ਕੇਵਲ ਅਰਦਾਸ ਹੀ ਕਰ ਸਕਦੇ ਹਾਂ ਕਿ ਬਖਸ਼ੋ ਸੁਮੱਤ ਗੁਰੂ ਜੀ, ਆਪਸ ਵਿੱਚ ਲੜੀਏ ਨਾ, ਗੱਲਾਂ ਜੋ ਉਲਟ ਗੁਰਮਤ ਦੇ ਗੱਲਾਂ ਉਹ ਕਰੀਏ ਨਾ, ਮਿਲ ਕੇ ਅਸੀਂ ਸਾਰੇ ਰਹੀਏ, ਨਫ਼ਰਤ ਵਿੱਚ ਸੜੀਏ ਨਾ, ਚੱਲੀਏ ਸਾਰੇ ਇਕੱਠੇ ਹੋ ਕੇ ਇੱਕੋ ਹੀ ਨਾਰੇ ਤੇ, ਇਹੀ ਉਹ ਅਰਦਾਸ ਗੁਰੂ ਜੀ ਸਾਡੀ ਤੁਹਾਡੇ ਦੁਆਰੇ ਤੇ। ਬਖਸ਼ੋ ਉਹ ਆਗੂ ਜਿਹੜੇ ਝਾੜੂ ਵੀ ਫੜਦੇ ਸੀ, ਜੋੜੇ ਵੀ ਝਾੜਦੇ ਸੀ ਤੇ ਪਾਣੀ ਵੀ ਭਰਦੇ ਸੀ, ਬਹਿੰਦੇ ਸੀ ਸੰਗਤ ਵਿੱਚ, ਛਕਦੇ ਸੀ ਪੰਗਤ ਵਿੱਚ, ਨਾ ਚੌਧਰਤਾ ਲਈ ਲੜਦੇ ਸੀ, ਚੱਲਦੇ ਸੀ ਇਕੱਠੇ ਹੋ ਕੇ ਇੱਕੋ ਹੀ ਨਾਰੇ ਤੇ, ਇਹੀ ਉਹ ਅਰਦਾਸ ਗੁਰੂ ਜੀ ਸਾਡੀ ਤੁਹਾਡੀ ਦੁਆਰੇ ਤੇ, ਇਹੀ।